ਸਾਨੂੰ ਸ਼ੌਂਕ ਆ। ਅਸੀਂ ਮਤਲਬ ਕਿ ਇਹ ਉਹ ਟਰੈਕਟਰ ਆ ਜਿਹੜੇ ਕਿ ਵਗਦੇ ਦਰਿਆਵਾਂ ਵਿੱਚ ਦੀ ਲੰਘ ਜਾਂਦੇ ਆ, ਇਹ ਉਹ ਟਰੈਕਟਰ ਆ ਜਿਹੜੇ ਕਿ ਪਹਾੜਾਂ ਵਿੱਚ ਦੀ ਵੀ ਲੰਘ ਸਕਦੇ ਆ, ਪਹਾੜ ਚੀਰ ਕੇ ਵੀ ਲੰਘ ਸਕਦੇ ਆ। ਇਹ ਉਹੋ ਜਿਹੇ ਟਰੈਕਟਰ ਆ। ਦੇਖੋ ਜੀ, ਜਿਹੜਾ ਪੰਦਰਾਂ ਅਗਸਤ ਦਾ ਆਪਾਂ ਟਰੈਕਟਰ ਮਾਰਚ ਕੱਢਣਾ, ਉਹਦੇ ਲਈ ਟਰੈਕਟਰ ਆਪਾਂ ਤਿਆਰ ਕੀਤੇ ਆ, ਕਿਉਂਕਿ ਸਰਕਾਰ ਨੇ ਤੁਹਾਨੂੰ ਪਤਾ ਹੀ ਆ ਕਿ ਪੰਦਰਾਂ ਤੇਰਾਂ ਫਰਵਰੀ ਤੋਂ ਸਾਨੂੰ Haryana ਵਿੱਚ ਰੋਕਿਆ ਹੋਇਆ। ਅਸੀਂ ਤਾਂ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਕਿ ਜਿਹੜੇ ਆ ਨਵੇਂ ਤਿੰਨ ਕਾਲੇ ਕਾਨੂੰਨ ਹੋਰ ਲੈ ਆਂਦੇ ਆ, ਔਰ ਜਿਹਦੇ ਵਿੱਚ ਕਿ ਅੱਗੇ ਜ਼ਿਲ੍ਹੇ ਦੇ ਵਿੱਚ ਇੱਕ ਦਫਾ ਇੱਕ ਸੌ ਚੁਤਾਲੀ ਡੀਸੀ ਸਾਹਿਬ ਲਾਉਂਦੇ ਹੁੰਦੇ ਸੀ, ਕਿ ਜਿਹੜੀ ਕਿ ਉਹ ਅੱਜ ਇਹਨਾਂ ਨੇ ਡੀਸੀ ਸਾਹਿਬ ਦੀ ਬਜਾਏ ਡਿਪਟੀ ਸਾਹਿਬ ਨੂੰ ਪਾਵਰ ਦੇ ਦਿੱਤੀ ਆ ਕਿ ਡੀਐਸਪੀ ਜਿਹੜਾ ਕਿ ਉਹ ਵੀ ਆਪਣੇ ਦਫਾ ਇੱਕ ਸੌ ਚੁਤਾਲੀ ਲਾ ਸਕਦਾ ਆ। ਇਹ ਜਿਹੜੇ ਕਾਨੂੰਨ ਇਦਾਂ ਦੇ ਖਤਰਨਾਕ ਲੈ ਕੇ ਆਉਣ ਡਏ ਆ, ਉਹ ਸਿਰਫ ਕਿਸਾਨਾਂ ਦੇ ਕਰਕੇ ਆਮ ਪਬਲਿਕ ਲਈ ਮਤਲਬ ਪਰੇਸ਼ਾਨ ਕਰਨ ਨੂੰ ਜਗ੍ਹਾ ਜਗ੍ਹਾ ਤੇ ਆਪੋ ਆਪਣੇ ਕਾਨੂੰਨ ਮਤਲਬ ਕਿ ਬਦਲਦੇ ਆ। ਜਿਹੜੇ ਥੱਲੇ ਤੋਂ ਥੱਲੇ ਅਫਸਰ ਨੂੰ, ਛੋਟੇ ਤੋਂ ਛੋਟੇ ਅਫਸਰ ਨੂੰ ਇਦਾਂ ਦੇ ਕਾਨੂੰਨ ਦੀ ਪਾਵਰ ਦਿੱਤੀ ਜਾਊਗੀ, ਉਹ ਪਬਲਿਕ ਆਮ ਜਿਹੜੀ ਉਹ ਕਿੱਥੇ ਜਾਊ? ਪੰਦਰਾਂ ਅਗਸਤ ਆਜ਼ਾਦੀ ਦਾ ਦਿਨ ਹੈ, ਜੇ ਆਜ਼ਾਦ ਹੋਈਏ ਤਾਂ ਕੀ ਅਸੀਂ ਆਪਣੀ ਰਾਜਧਾਨੀ ਦੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਨਹੀਂ ਕਰ ਸਕਦੇ? ਉੱਥੇ ਸ਼ਾਂਤਮਈ ਅਸੀਂ ਬੈਠ ਨਹੀਂ ਸਕਦੇ ਦਿੱਲੀ? ਸਾਨੂੰ ਦਿੱਲੀ ਜਾਣ ਕਿਉਂ ਨਹੀਂ ਦਿੱਤਾ? ਅਸੀਂ ਅੱਜ ਵੀ ਸੜਕਾਂ ਦੇ ਉੱਤੇ ਬੈਠੇ ਹਾਂ। ਕੀ ਅਸੀਂ ਕੋਈ ਬਾਹਰਲੇ ਸੂਬੇ ਦੇ ਹਾਂ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ? ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ, ਜਿਹੜਾ ਕਿ ਰੋਡ ਹਾਜੇ ਤੱਕ ਵੀ ਬੰਦ ਕੀਤੇ ਹੋਏ ਆ, ਜਿਹੜਾ ਕਿ ਸਾਨੂੰ ਅੱਗੇ ਲੰਘਣ ਨਹੀਂ ਦਿੰਦੇ। ਉਹ ਰਸਤੇ ਖੋਲ੍ਹਣੇ ਚਾਹੀਦੇ ਆ। ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਰੋਡ ਬਣਾਉਣ ਲਈ ਹੁੰਦੀਆਂ, ਸਰਕਾਰਾਂ ਜਿਹੜੀਆਂ ਰੋਡ ਬੰਦ ਕਰਨ ਲਈ ਨਹੀਂ ਹੁੰਦੀਆਂ। ਉਹ ਸਰਕਾਰਾਂ ਜਿਹੜੀਆਂ ਰੋਡਾਂ ਦੇ ਉੱਤੇ ਕਿੱਲ ਗੱਡਣ ਲਈ ਨਹੀਂ ਹੁੰਦੀਆਂ। ਇਹ ਤਾਂ ਦੁਬਾਰਾ ਕਰਤੀਆਂ ਵੱਡੀਆਂ ਵੱਡੀਆਂ। ਮੇਰੇ ਖਿਆਲ ਤੇ ਇੰਨਾ ਪਾਕਿਸਤਾਨ ਦੇ ਬਾਰਡਰ ਤੇ ਰੋਕ ਨਹੀਂ ਹੋਣੀ ਜਿੰਨੀ ਸਾਡੀ Haryana ਤੇ Punjab ਤੇ ਰੋਕ ਲਾਈ ਗਈ ਆ। ਇੱਦਾਂ ਕਿਉਂ ਵੰਡੀਆਂ ਕਰਨ ਡਏ ਆ? ਜਿਹੜੀ ਸਰਕਾਰ ਆ ਸਾਡੇ 'ਚ ਆਪਸ ਵਿੱਚ ਹੀ ਭਾਈਚਾਰੇ 'ਚ ਫੁੱਟ ਪਾਉਂਦੀ ਆ। ਇਹ ਸਰਕਾਰ ਜਿਹੜੀ ਆ ਧੱਕਾਸ਼ਾਹੀ ਕਰਦੀ ਆ। ਇਹ
ਤੇ ਅ, ਕੀ ਲੱਗਦਾ ਹੈ, ਕਿਉਂਕਿ ਸਰਕਾਰ ਨੇ ਤਾਂ ਕਿਹਾ ਹੈ ਕਿ ਮੀਟਿੰਗ ਕਰੋ, ਬਹਿ ਕੇ ਇਸ ਗੱਲ ਦਾ ਹੱਲ ਹੁੰਦਾ ਹੈ, ਪਰ ਪ੍ਰੋਟੈਸਟ ਕਰਨਾ ਕੀ ਹੱਲ ਨਜ਼ਰ ਦਿਖਦਾ ਨਜ਼ਰ ਆ ਰਿਹਾ?
ਦੇਖੋ ਜੀ, ਕਦੇ ਅਸੀਂ ਨਾ ਕੀਤੀ ਹੋਵੇ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ ਕਰਨੀ, ਗੱਲਬਾਤ ਰਾਹੀਂ ਮਸਲਾ ਹੱਲ ਹੋਣਾ, ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ। ਸਰਕਾਰ ਕਿਉਂ ਨਹੀਂ ਦੁਬਾਰਾ ਟਾਈਮ ਦੇ ਰਹੀ?
ਪਰ ਜੇ ਗੱਲ ਕੀਤੀ ਜਾਵੇ ਕਿ ਪਿਛਲੀ ਵਾਰ ਜਦੋਂ ਅੰਦੋਲਨ ਕੀਤਾ ਗਿਆ, ਕਿਸਾਨਾਂ ਵੱਲੋਂ morcha ਲਾਇਆ ਗਿਆ ਸੀ, ਉਸ 'ਚ ਜ਼ਰੂਰ ਕਾਮਯਾਬੀ ਮਿਲੀ ਸੀਗੀ, ਤੇ ਇਸ ਵਾਰ ਕੀ ਲੱਗਦਾ ਕਾਮਯਾਬੀ ਮਿਲੂ?
ਉਸੇ ਕਾਮਯਾਬੀ ਨੂੰ ਅਸੀਂ ਦੁਬਾਰਾ ਬਰਕਰਾਰ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਆਪ ਮੋਦੀ ਸਰਕਾਰ ਉਦੋਂ ਗਲਤੀ ਮੰਨੀ ਸੀ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਆ ਉਹ ਵਾਪਸ ਕੀਤੇ ਸੀ, ਉਹ ਲਾਗੂ ਕਿਉਂ ਨਹੀਂ ਕੀਤੇ ਗਏ? ਉਹ ਜਿਹੜੇ ਪਰਾਲੀ ਦਾ ਇੱਕ ਕਰੋੜ ਰੁਪਈਆ ਜੁਰਮਾਨਾ ਕਿਸਾਨ ਤੇ ਰੱਖਿਆ ਗਿਆ ਸੀ, ਜਿਹੜਾ ਕਿ ਪੋਲੂਸ਼ਨ ਬੋਰਡ ਨੇ ਇਹ ਦੱਸਿਆ ਕਿ ਕਿਸਾਨੀ ਦਾ ਜਿਹੜਾ ਸਿਰਫ ਢਾਈ ਪਰਸੈਂਟ ਪੋਲੂਸ਼ਨ ਆ ਖੇਤੀਬਾੜੀ ਦਾ, ਇਸ ਤੋਂ ਵੱਧ ਨਹੀਂ। ਯਾਰ ਪੋਲੂਸ਼ਨ ਤਾਂ ਹੈਗਾ ਆ ਇੰਡਸਟਰੀ ਦਾ, ਟਰਾਂਸਪੋਰਟ ਦਾ, ਤੇ ਕਿਸਾਨਾਂ ਦੇ ਉੱਤੇ ਥੋਪਿਆ ਜਾਂਦਾ।
ਜਿਹੜੇ ਨੂੰ ਇੰਡਸਟਰੀ ਆ ਉਹ ਦਿਸਦੀ ਨਹੀਂ, ਕਮ ਸੇ ਕਮ ਚਿਮਨੀਆਂ ਇੱਧਰ ਧੂੰਆਂ ਦਿਨ ਰਾਤ ਚੌਵੀ ਘੰਟੇ ਕੱਢਦੀਆਂ, ਔਰ ਉਹਦੇ ਮੂਹਰੇ ਕੋਈ ਮੂੰਹ ਕਰਕੇ ਦਿਖਾ ਲੇ ਚਿਮਨੀ ਦੇ, ਜੇ ਦੋ ਮਿੰਟ ਕੋਈ ਸਾਹ ਲੈ ਜਾਓ ਤਾਂ ਗੱਲ ਕਰਿਓ। ਔਰ ਖੇਤੀ ਦੇ ਵਿੱਚ ਜਦੋਂ ਅਸੀਂ ਜੇ ਪਰਾਲੀ ਕੋਈ ਮਜਬੂਰੀ ਦੇ ਸਾਰਨ ਸਾੜਦਾ ਵੀ ਆ, ਉਹ ਕਿਸਾਨ ਉਹਦੇ ਵਿੱਚ ਆਪ ਖੁਦ ਤੁਰਿਆ ਫਿਰਦਾ ਹੁੰਦਾ, ਉਹਨੂੰ ਕਿੰਨਾ ਕੁ ਨੁਕਸਾਨ ਹੁੰਦਾ।
ਕੀ ਲੱਗਦਾ ਹੈ ਕਿ ਇਸ
ਇਹਨਾਂ ਨੂੰ ਘਰਾਂ ਦੇ ਵਿੱਚ, ਕੋਠੀਆਂ ਦੇ ਵਿੱਚ ਬੈਠਿਆਂ ਨੂੰ ਜ਼ਿਆਦਾ ਧੂੰਆਂ ਲੱਗਦਾ ਖੇਤੀ ਦਾ।
ਅ, ਜਿਸ ਤਰ੍ਹਾਂ ਤੁਸੀਂ ਟਰੈਕਟਰ ਤਿਆਰ ਕੀਤੇ, ਅੱਧੇ Punjab 'ਚ ਹੋਰ ਵੀ ਜ਼ਿਲ੍ਹਿਆਂ 'ਚ ਤਿਆਰ ਹੋਏ ਨੇ?
ਦੇਖੋ, ਬਾਕੀ ਤਾਂ ਆਪਾਂ ਨੂੰ ਪਤਾ ਨਹੀਂ, ਆਪਣੀ ਦੁਆਬਾ ਕਿਸਾਨ ਵੈਲਫੇਅਰ ਕਮੇਟੀ ਵੱਲੋਂ ਇਹ ਟਰੈਕਟਰ ਤਿਆਰ ਕੀਤੇ ਗਏ ਆ ਤੇ ਅਸੀਂ ਆਪਣਾ ਜਿਹੜਾ ਰਾਊਂਡ ਕੱਢਣਾ ਆ ਤੇ ਸ਼ਾਂਤਮਈ ਢੰਗ ਨਾਲ ਕੱਢਣਾ ਆ।
ਇਹਨਾਂ ਦੇ ਵੱਲੋਂ ਆਪਣੇ ਬੰਪਰ ਮੋਡੀਫਿਕੇਸ਼ਨ ਕੀਤੀ ਆ, ਯਾਨੀ ਬੈਰੀਕੇਡ ਪਿਛਲੀ ਵਾਰ ਲੈ ਕੇ ਆਏ ਸੀ, ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਟਰੈਕਟਰ ਦੇ ਸ਼ੋਆਂ ਦਾ, ਤੇ ਇਹਨਾਂ ਨੇ ਜਾਣੀ ਕਿ ਅੱਗੇ ਨਾਲੋਂ ਐਕਸਟੈਂਡ ਕੀਤੇ, ਵੱਡੇ ਕੀਤੇ ਆ ਬੰਪਰ, ਦੂਜੀ ਇਹਨਾਂ ਦੀ ਪਾਵਰ ਵਧਾਈ ਹੈ।
ਤੇ ਇਹ ਟਰੈਕਟਰ ਤਿਆਰ ਕਰਨ ਦਾ ਕਾਰਨ ਕੀ ਹੈ?
ਤਿਆਰ ਕਰਨ ਦਾ ਕਾਰਨ ਇਹ ਹੈ, ਸਰਕਾਰਾਂ ਕਦੀ ਗੱਲ ਹੀ ਨਹੀਂ ਮੰਨਦੀਆਂ। ਜੇ ਹੁਣ ਤੁਹਾਡੇ ਸਾਹਮਣੇ ਛੱਬੀ ਜਨਵਰੀ ਦੇ ਪਹਿਲਾਂ ਕਿੰਨਾ ਕੁਛ ਹੋ ਵੜਿਆ ਆ, ਜੇ ਉਹ ਤੋਂ ਵੀ ਨਹੀਂ ਅਕਲ ਆਈ ਸਰਕਾਰ ਨੂੰ, ਹੋਰ ਇਹ ਤੋਂ ਪਰੇ ਕੀ ਆ। ਪਰ ਚੱਕਰ ਇਹ ਆ, ਸਾਨੂੰ ਆਜ਼ਾਦੀ ਮਿਲੀ ਕਿੱਦਣ ਆ ਜੀ? ਸੰਤਾਲੀ ਤੋਂ ਹੁਣ ਤੱਕ ਲੈ ਕੇ ਆਹੀ ਚੀਜ਼ਾਂ ਚੱਲਣ ਡਈਆਂ, ਇੱਕੋ ਹੀ ਧਰਨੇ, ਇੱਕੋ ਹੀ ਮੁੱਦੇ ਆ ਜਿਹੜੇ ਹਜੇ ਤੱਕ ਚੱਲਦੇ ਪਏ ਆ, ਕੋਈ ਮੁੱਦਾ ਵੱਖਰਾ ਨਹੀਂ ਗਾ। ਜਾਂ ਤਾਂ ਮੁੱਦਿਆਂ ਦਾ ਕੋਈ ਫਰਕ ਪੈ ਗਿਆ ਹੋਵੇ ਇੰਨੇ ਚਿਰਾਂ 'ਚ, ਪੰਜਾਹ ਪਝੱਤਰ ਸਾਲ ਹੋ ਗਏ ਆ ਲਗਭਗ, ਮੁੱਦੇ ਉੱਥੇ ਦੇ ਉੱਥੇ ਖੜੇ ਆ। ਜਿੱਦਾਂ ਹੁਣ ਕਹਿ ਦਿੰਦੇ ਆਪਣੇ ਜੀ ਕਿਸਾਨ ਧੂੰਆਂ ਕਰਦੇ ਆ, ਲਾ ਲਓ ਕਿੰਨੇ ਚਿਰਾਂ ਦੀ ਖੇਤੀ ਹੋਣ ਡਈ ਆ, ਅੱਗ ਬਾਲਦੇ ਆ, ਉਦੋਂ ਨਹੀਂ ਪ੍ਰਦੂਸ਼ਣ ਹੋਇਆ। ਜਦੋਂ ਦੀਆਂ ਫੈਕਟਰੀਆਂ ਹੋਈਆਂ ਵੀਹਾਂ ਪੱਚੀਆਂ ਸਾਲਾਂ 'ਚ ਪ੍ਰਦੂਸ਼ਣ ਹੋਇਆ ਆ, ਤੇ ਹੁੰਦਾ ਵੀ ਹਮੇਸ਼ਾ ਵੱਡੇ ਸ਼ਹਿਰਾਂ 'ਚ ਆ, ਪਿੰਡਾਂ 'ਚ ਆ ਜਾਓ ਤੁਹਾਨੂੰ ਕੋਈ ਪੋਲਿਊਸ਼ਨ ਨਹੀਂ ਮਿਲੂਗਾ। ਤੇ ਫਿਰ ਚਿ- ਚਿੱਟੀਆਂ ਝੰਡੀਆਂ ਕਾਹਦੀ ਮੂਹਰੇ ਲਾਈਆਂ, ਜਾਂ ਤਾਂ ਫਿਰ ਹੱਥੋਂ ਪਾਈ ਹੋ ਜਾਣ ਸਿੱਧੇ ਹੀ। ਚੱਕਰ ਇਹ ਆ ਨਾ, ਸਾਡੇ ਕਿਸਾਨ ਹੈਗੇ ਨਰਮ ਦਿਲ ਸਾਰੇ, ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀਆਂ ਵੀ ਔਲਾਦਾਂ ਆ ਤੇ ਉਹਨਾਂ ਦੀਆਂ ਵੀ ਆ, ਇਸ ਕਰਕੇ ਨਹੀਂ ਕੁਛ ਇੰਨਾ ਗਲਤ ਸਟੈਪ ਚੱਕਦੇ। ਇਹਦਾ ਇਹਨਾਂ ਦੇ ਮੂਹਰੇ ਕੀ ਇਹ ਚੀਜ਼ ਅੜਦੀ ਆ? ਜੇ ਹੁਣ ਫੌਜੀ ਉਹ ਵੀ ਕਿਸਾਨ ਹੀ ਆ, ਲਾ- ਕਿੱਲਾ ਲਾ ਦਿੰਦੇ ਆ ਜਾਂ ਟੋਏ ਪੱਟ ਦਿੰਦੇ ਆ, ਇਹ ਉਹਨਾਂ ਨੂੰ ਨਾਲ ਹੀ ਲੈਵਲ ਕਰਕੇ ਕਰਨ ਨੂੰ ਆ।
ਮਤਲਬ ਜਿੱਦਾਂ ਸਲੈਪਾਂ ਲਾ ਦਿੰਦੇ ਨੇ ਸੀਮੈਂਟ ਦੀਆਂ, ਉਹਨੂੰ ਵੀ ਹਟਾ ਸਕਦੇ?
ਹਾਂਜੀ ਹਾਂਜੀ, ਸਭ ਕੁਝ ਤੱਕ ਉਹਨੂੰ ਵੀ ਬੜੇ ਆਰਾਮ ਨਾਲ ਜੀ।
ਭਾਈ ਟਰੈਕਟਰਾਂ ਦੀ ਤਾਂ ਕੋਈ ਗਿਣਤੀ ਨਹੀਂ ਇੰਨੇ ਤਿਆਰ ਕੀਤੇ। ਠੀਕ ਹੈ ਜੀ, ਹਰੇਕ ਤਰ੍ਹਾਂ ਦੇ ਤਿਆਰ ਕੀਤੇ, ਕੋਈ ਇਦਾਂ ਦਾ ਨਹੀਂ ਕਿ ਇੱਕ ਤਰ੍ਹਾਂ ਦਾ।
ਤੇ
ਬਿਲਕੁਲ ਭਾਜੀ, ਤੇਜ਼ ਵੀ ਆ ਤੇ ਪਾਵਰਫੁੱਲ ਵੀ ਆ ਜੀ। ਠੀਕ ਹੈ ਜੀ, ਜਿੱਦਾਂ ਹੁਣ ਮੰਨ ਲਓ ਆਹ ਹੀ ਟਰੈਕਟਰ ਆ ਜੀ, ਠੀਕ ਹੈ ਜੀ, ਇਹਦੇ ਮੂਹਰੇ ਜੋ ਕੁਛ ਵੀ ਆ ਜਾਵੇ, ਜੋ ਕੁਛ ਵੀ ਆ ਜਾਵੇ ਮੰਨ ਲਓ ਹਨਾ, ਤੇ ਉਹ ਸਾਰਾ ਕੁਝ ਪਰੇ ਕਰੂਗਾ ਜੀ।
ਹੂੰ। ਇੱਧਰ ਆਓ।
ਇਹਦੇ ਥੱਲੇ ਕਰਾਹ ਵੀ ਲੱਗਾ ਆ, ਜੋ ਵੀ ਮੂਹਰੇ ਧੱਕਣ ਨੂੰ ਉਹਨਾਂ ਦੀ ਪਾਵਰ ਇੰਨੀ ਕੁ ਜ਼ਿਆਦਾ ਕਰਤੀ ਆ ਕਿ ਚਾਹੇ ਸੀਮੈਂਟ ਆ ਜਾਵੇ, ਬੈਰੀਕੇਡ ਆ ਜਾਵੇ, ਜੋ ਕੁਛ ਵੀ ਆ ਜਾਵੇ ਪਰੇ ਹੀ ਕਰੂਗਾ ਜੀ। ਵੀ ਭਾਜੀ ਪਹਿਲਾਂ ਤਾਂ ਟਰੈਕਟਰ ਹੀ ਦੇਖੋ ਤਾਂ ਕਿੰਨਾ ਮਹਿੰਗਾ, ਘੱਟੋ ਘੱਟ ਦਸ ਬਾਰਾਂ ਲੱਖ ਦਾ ਟਰੈਕਟਰ ਆ ਗਿਆ ਜੀ।
ਜੀ
ਉੱਤੇ ਘੱਟੋ ਘੱਟ ਨਹੀਂ, ਜੇ ਤਾਂ ਆਪਾਂ ਇਸ ਇਹਦੀ ਟਰੈਕਟਰ ਦੀ ਗੱਲ ਕਰਦੇ ਹਾਂ, ਜਿਹੜਾ ਸਮਾਨ ਆਪਾਂ ਲਾਉਂਦੇ ਪਏ ਆ ਨਾ ਜੀ, ਉੱਤੇ ਘੱਟੋ ਘੱਟ ਨਹੀਂ ਜੀ ਦਸ ਕੁ ਲੱਖ ਦਾ ਸਮਾਨ ਲੱਗ ਗਿਆ ਹੋਣਾ ਜੀ।
ਜੀ। ਅੱਛਾ ਜੀ।
ਠੀਕ ਹੈ ਜੀ, ਤੇ ਜੋ ਆਪਣਾ ਕਰਾਹ ਹੋ ਗਿਆ, ਡਿਸਟ੍ਰੀਬਿਊਟਰ ਹੋ ਗਿਆ, ਹਾਈਡ੍ਰੋਲਿਕਸ, ਸਾਰਾ ਕੁਝ ਕਰਕੇ ਵਿੱਚ ਇੰਜਨ ਦੀ ਪਾਵਰ ਵਗੈਰਾ ਵਧਾ ਕੇ ਜੀ।
ਹਾਂ। ਹੂੰ।
ਤੇ ਇਹ ਸਾਰੇ ਟਰੈਕਟਰ ਹਰੇਕ ਕੰਮ ਲਈ, ਜਿੱਦਾਂ ਮੰਨ ਲਓ ਕਿਸੇ ਵੀ ਚੀਜ਼ ਲਈ ਆਪਾਂ ਤਿਆਰ ਕੀਤੇ ਪਏ। ਕੋਈ ਟਰੈਕਟਰ ਭੱਜਦਾ ਬਹੁਤ ਹੈ ਜੀ, ਠੀਕ ਹੈ ਜੀ, ਦੌੜਦਾ ਬਹੁਤ ਹੈ ਕਿਸੇ ਐਮਰਜੈਂਸੀ ਲਈ, ਕੋਈ ਪਾਵਰਫੁੱਲ ਆ, ਕੋਈ ਐਵਰੇਜ ਨੂੰ ਆ, ਠੀਕ ਹੈ ਜੀ, ਕੋਈ ਤਾਕਤ ਲਈ ਆ, ਹਰੇਕ ਚੀਜ਼ ਹਰੇਕ ਕੰਮ ਲਈ ਤਿਆਰ ਹੈ ਆਪਣਾ, ਪੂਰੀ ਤਿਆਰੀ ਆ ਬਾਈ। ਪੁੱਛੋ ਹੀ ਨਾ ਨਾ ਜਿੱਦਾਂ ਦਾ ਕੰਮ ਆਪਾਂ ਕਰਦੇ ਪਏ ਆ ਨਾ ਜੀ, ਉਸ ਹਿਸਾਬ ਨਾਲ ਟਾਈਮ ਲੱਗਦਾ। ਜੇ ਆਪਾਂ ਕਿਸੇ ਨੂੰ ਸਪੀਡ ਵਧਾਉਂਦੇ ਆ ਜੀ, ਠੀਕ ਹੈ, ਉਹਲੇ ਘੱਟੋ ਘੱਟ ਆਪਾਂ ਕੋਈ ਸਮਾਨ ਹੋਵੇ ਤਿੰਨ ਚਾਰ ਦਿਨ ਤਾਂ ਸੌਖੇ ਲੱਗਦੇ, ਤਿੰਨ ਦਿਨ, ਠੀਕ ਹੈ ਜੀ। ਜਿਹੜੀ ਪਾਵਰ ਦੀ ਗੱਲ ਕਰਦੇ ਆ, ਉਹ ਉਹ ਟਰੈਕਟਰ ਦੀ ਹਾਰਸ ਪਾਵਰ ਤੇ ਡਿਪੈਂਡ ਹੈ ਜੀ, ਕਿੰਨਾ ਕੁ ਆਪਾਂ ਕਰਦੇ ਪਏ ਆ ਤਾਂ ਕਿੰਨੇ ਕੁ ਨੂੰ ਆਪਾਂ ਨੂੰ ਲੋੜ ਹੈ।